ਵਿਧਾਨ ਸਭਾ ਹਲਕਾ Gurdaspur ਦੀ ਗੱਲ ਕਰੀਏ ਤਾਂ ਆਪਾਂ ਖੜੇ ਆ ਵਿਧਾਨ ਸਭਾ ਹਲਕਾ Gurdaspur ਦੇ ਬੱਬੇਹਾਲੀ ਪੋਲਿੰਗ ਸਟੇਸ਼ਨ ਤੇ, ਜਿੱਥੇ ਤਿੰਨ ਬੂਥ ਬਣਾਏ ਗਏ ਨੇ। ਕਾਫੀ ਵੱਡਾ ਪਿੰਡ ਦੱਸਿਆ ਜਾਂਦਾ ਹੈ ਤੇ ਇੱਥੇ ਕਾਫੀ ਵੋਟ ਹੈ। ਜੇ ਕੁੱਲ ਵੋਟ ਦੀ ਗੱਲ ਕਰੀਏ ਤੇ 1,53,000 ਦੇ ਕਰੀਬ ਜਿਹੜੀ ਹੈ ਵੋਟ Gurdaspur ਹਲਕੇ ਦੀ ਪੋਲ ਹੋਣੀ ਹੈ ਅੱਜ। ਟੋਟਲ ਵੋਟ ਪੋਲ, ਟੋਟਲ ਵੋਟਰ ਹੈ। ਅਤੇ ਇਸ ਦੇ ਨਾਲ ਨਾਲ ਹੀ ਆਪਾਂ ਇਸ ਹਲਕੇ ਦੀ ਜੇ ਮੈਂ ਮੁਕਾਬਲੇ ਦੀ ਗੱਲ ਕਰਾਂ ਤੇ ਚਾਰ ਉਮੀਦਵਾਰ ਜਿਹੜੇ ਮੁੱਖ ਉਮੀਦਵਾਰ ਚੁਣਾਵੀ ਮੈਦਾਨ ਦੇ ਵਿੱਚ ਨੇ। ਗੁਰਬਚਨ ਸਿੰਘ ਬੱਬੇਹਾਲੀ, ਜੋ ਦੋ ਵਾਰ ਖੁਦ ਵਿਧਾਇਕ ਰਹਿ ਚੁੱਕੇ ਨੇ, ਇਸੇ ਪਿੰਡ ਨੂੰ ਬਿਲੋਂਗ ਕਰਦੇ ਨੇ, ਅਤੇ ਉਸ ਦੇ ਨਾਲ ਨਾਲ ਹੀ ਕਾਂਗਰਸ ਤੋਂ ਬਰਿੰਦਰਮੀਤ ਸਿੰਘ ਪਾੜਾ, ਜਿਨ੍ਹਾਂ ਨੂੰ ਯੂਥ ਕੋਟੇ ਚੋਂ ਇੱਥੇ ਚੁਣਾਵੀ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਮੀਦਵਾਰ ਬਣਾਇਆ ਗਿਆ, ਜਿਨ੍ਹਾਂ ਦੀ ਪਹਿਲੀ ਵਾਰ, ਇਹ 36 ਸਾਲ ਦੀ ਉਮਰ ਦੇ ਵਿੱਚ ਨੇ ਤੇ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਨੇ। ਉਸ ਦੇ ਨਾਲ ਨਾਲ ਹੀ ਅਮਰਜੀਤ ਸਿੰਘ ਚਾਹਲ ਆਮ ਆਦਮੀ ਪਾਰਟੀ ਦੇ, ਅਤੇ ਚੌਥਾ ਜਿਹੜਾ ਮੁਕਾਬਲਾ ਸੁੱਚਾ ਸਿੰਘ ਛੋਟੇਪੁਰ ਦਾ ਹੈ, ਖੁਦ ਜਿਹੜੇ ਖੁਦ ਪਹਿਲੇ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਰਹੇ ਨੇ ਅਤੇ ਹੁਣ ਆਪਣਾ ਪੰਜਾਬ ਪਾਰਟੀ ਦੇ ਪ੍ਰਧਾਨ ਨੇ। ਇਸ ਹਲਕੇ ਦੀ ਗੱਲ ਕਰੀਏ ਤੇ ਇੱਥੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਪਿਆ ਸਵੇਰ ਦੀ ਹੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤੁਹਾਨੂੰ ਦਿਖਾਏ ਕਿ ਲੰਬੀਆਂ ਕਤਾਰਾਂ ਜਿਹੜੀਆਂ ਸਵੇਰੇ 8 ਵਜੇ ਤੋਂ ਪਹਿਲੇ ਹੀ ਦੇਖਣ ਨੂੰ ਮਿਲੀਆਂ। ਧੁੰਦ ਦੇ ਬਾਵਜੂਦ ਲੋਕ ਲੰਬੀਆਂ ਲਾਈਨਾਂ ਦੇ ਵਿੱਚ ਖੜੇ ਨੇ। ਔਰਤਾਂ ਵੀ, ਮਹਿਲਾਵਾਂ ਵੀ ਇੱਥੇ ਪਹੁੰਚੀਆਂ ਨੇ ਵੋਟ ਪੋਲ ਕਰਨ ਲਈ ਅਤੇ ਪੋਲਿੰਗ ਜੋ ਹੈ ਸ਼ੁਰੂ ਹੋ ਚੁੱਕੀ ਹੈ ਕੁਛ ਹੀ ਸਮਾਂ ਪਹਿਲੇ। ਆਪਾਂ ਲੋਕਾਂ ਦੇ ਨਾਲ ਵੀ ਗੱਲ ਕਰਾਂਗੇ ਜ਼ਰੂਰ ਕਿ ਮਾਰਨਿੰਗ ਤੋਂ ਹੀ ਜਿੱਦਾਂ ਉਹ ਸਵੇਰ ਦੇ ਆ ਚੁੱਕੇ ਨੇ। ਹਾਂਜੀ ਅੰਕਲ ਜੀ, ਸਵੇਰੇ ਹੀ ਸੋਚ ਕੇ ਤੁਸੀਂ ਨਿਕਲੇ ਹੋ?
हाँ जी, हम वोट ਪਾਉਣ आए हैं, बहुत खुशी हुई है। अपनी सरकार चुनने जा रहे हैं और अपनी वोट का अधिकार जो है ਵਰਤ ਰਹੇ हैं।
ਅਸੀਂ ਆਪਣੀ ਵੋਟ ਅੱਛੇ ਬੰਦੇ ਨੂੰ, ਆਪਣੀ ਪਾਰਟੀ ਨੂੰ ਪਾਉਣੀ, ਜੋ ਅੱਛਾ ਕੰਮ ਕਰੇਗਾ ਜੀ।
ਲੋਕੀ ਆਪਣੀ ਵੋਟ ਦਾ ਅਧਿਕਾਰ ਯੂਜ਼ ਕਰਨ ਜਾ ਰਹੇ ਨੇ, ਆਪਣੀ ਡੈਮੋਕ੍ਰੇਸੀ ਨੂੰ ਯੂਜ਼ ਕਰਨ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਆਪਣੇ ਮਤਦਾਨ ਕਰਨਾ ਆਪਣਾ ਅਧਿਕਾਰ ਲਈ ਉਹ ਸਵੇਰੇ ਪੂਰੀ ਤਰ੍ਹਾਂ ਤਿਆਰ ਸੀ। ਤੇ ਆਪਾਂ ਦੇਖ ਸਕਦੇ ਹਾਂ ਕਿ ਇਹ ਜਿੱਦਾਂ ਜਿੱਦਾਂ ਧੁੰਦ ਉਤਰੇਗੀ, ਧੁੰਦ ਹਟੇਗੀ ਅਤੇ ਦਿਨ ਸਾਫ਼ ਹੋਏਗਾ, ਉੱਦਾਂ ਉੱਦਾਂ ਹੀ ਇਹ ਕਤਾਰਾਂ ਹੋਰ ਲੰਬੀਆਂ ਹੋਣਗੀਆਂ। ਕੈਮਰਾਮੈਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ABP news ਲਈ Gurdaspur ਤੋਂ।